ਡੇਰਾ ਸਿਰਸਾ ਮੁਖੀ ਨੂੰ ਮਾਫੀ ਤੱਕ ਦਿੱਤੀ ਜਾਂਦੀ ਰਹੀ। ਕਹਿੰਦੇ ਉਹ ਸਾਰੀਆਂ ਗੱਲਾਂ ਦੇ ਉੱਤੇ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਉੱਥੇ ਕੋਈ ਚੱਜ ਦਾ ਅਕਾਲੀ ਫੂਲਾ ਸਿੰਘ, ਫਿਰ ਇਹਨਾਂ ਦੇ ਗਲ 'ਚ ਸੰਗਲ ਨਾ ਪਾਵੇ। ਸਾਡਾ ਗੁਰੂ ਸਾਹਿਬ ਜਿਹੜਾ ਇਸ਼ਟ ਆ, ਉਹਦੇ ਅੰਗ ਗਲੀਆਂ ਨਾਲੀਆਂ ਦੇ ਵਿੱਚ ਰੁਲ ਗਏ। ਇਹਨਾਂ ਦੀ ਸਰਕਾਰ ਦੇ ਹੁੰਦਿਆਂ ਉਹਨਾਂ ਨੇ ਲਲਕਾਰ ਕੇ ਕਿਹਾ ਵੀ ਅਸੀਂ ਤੁਹਾਡਾ ਗੁਰੂ ਲੈ ਕੇ ਚੱਕ ਕੇ, ਜੇ ਤੁਹਾਡੇ 'ਚ ਹਿੰਮਤ ਆ ਲੈ ਲਓ। ਦੁਰ ਫਿੱਟੇ ਮੂੰਹ ਇਹੋ ਜਿਹੀ ਸਰਕਾਰ ਦੇ, ਪੰਥਕ ਸਰਕਾਰ ਦੇ ਪੰਥਕ ਕਹਾਉਣ ਵਾਲਿਆਂ ਦੇ। ਅਸੀਂ ਤਾਂ ਜਦ ਦੇ ਰੌਲਾ ਪਾਉਂਦੇ ਸੀਗੇ, ਉਦੋਂ ਦੇ ਪੰਦਰਾਂ ਦੇ ਰੌਲਾ ਪਾਉਂਦੇ ਵੀ ਇਹਨਾਂ ਨੇ ਸਾਰਾ ਕੁਝ ਕਰਿਆ ਕਰਾਇਆ। ਉਹ ਸਜ਼ਾ ਹੋਣੀ ਚਾਹੀਦੀ ਜਿਹੜੀ ਦੁਨੀਆ ਯਾਦ ਰੱਖੇ। ਬੰਨ੍ਹ ਕੇ ਕੋਰੜੇ ਮਾਰਨੇ ਚਾਹੀਦੇ ਨੇ, ਹਮੇਸ਼ਾ ਵਾਸਤੇ ਪੰਥ ਤੋਂ ਖਾਰਜ ਕਰਨਾ ਚਾਹੀਦਾ ਵੀ ਤੁਸੀਂ ਘਰੇ ਬਹਿ ਜਾਓ, ਤੁਹਾਡੀ ਕੋਈ ਲੋੜ ਨਹੀਂ ਹੈਗੀ। ਜਿਨ੍ਹਾਂ ਨੇ ਗੁਰੂ ਸਾਹਿਬ ਦਾ ਅਪਮਾਨ ਕੀਤਾ, ਇਹਨਾਂ ਦੇ ਲੀਡਰਾਂ ਤੋਂ ਕਰਾਉਣਾ ਕੀ ਅਸੀਂ? ਬਾਗੀ ਧੜਾ ਹੋਵੇ, ਚਾਹੇ ਮੌਜੂਦਾ ਜਿਹੜਾ ਬਾਦਲ ਆ ਇਹ ਹੋਵੇ, ਇਹਨਾਂ ਨੇ ਹਮੇਸ਼ਾ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਉਹੀ ਮਸੰਦ ਜਿਹੜੇ ਥਾਪੇ ਸੀਗੇ ਗੁਰੂ ਸਾਹਿਬ ਨੇ, ਉਹ ਸੰਗਤ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜਿਹੜੇ ਤੁਸੀਂ ਮਸੰਦ ਥਾਪੇ ਸੀਗੇ ਇਹ ਤਾਂ ਐਂ ਕਰਦੇ ਨੇ। ਫਿਰ ਗੁਰੂ ਸਾਹਿਬ ਨੇ ਉੱਥੇ ਅਨੰਦਪੁਰ ਸਾਹਿਬ ਅੱਜ ਵੀ ਕੜਾਹਾ ਉਹ ਪਿਆ, ਗਰਮ ਕਰਕੇ ਸਾਰੇ ਉੱਥੇ ਵਿੱਚ ਸਿੱਟੇ, ਉੱਥੇ ਤੇਲ ਪਾ ਕੇ। ਤੇ ਇਹਨਾਂ ਨੂੰ ਵੀ ਇਸੇ ਤਰ੍ਹਾਂ ਕਰਨਾ ਚਾਹੀਦਾ ਜੇ ਉੱਥੇ ਪੰਥ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਹੋਵੇ। ਪਰ ਜਿਹੜਾ ਉੱਥੇ ਮੌਜੂਦਾ ਜਥੇਦਾਰ ਬੈਠਾ, ਉਹ ਤਾਂ ਬਾਦਲ ਦੇ ਹੱਥ ਅੱਗੇ ਕਰੀ ਬੈਠਾ, ਉਹ ਕਿਹਨੂੰ ਸਜ਼ਾ ਦੇਊਗਾ? ਅਕਾਲ ਤਖਤ ਸਾਹਿਬ ਦਾ ਜੇ ਜਥੇਦਾਰ ਹੁੰਦਾ, ਇਹਨਾਂ ਨੂੰ ਕਹਿੰਦਾ, ਚਾਹੇ ਬਾਗੀ ਧੜਾ ਸੀਗਾ ਚਾਹੇ ਮੌਜੂਦਾ ਬਾਦਲ ਆ, ਜਦੋਂ ਇਹ ਲਿਖਤੀ ਰੂਪ ਦੇ ਵਿੱਚ ਇਹਨਾਂ ਨੇ ਮੰਨ ਲਿਆ, ਇਹਨਾਂ ਨੂੰ ਇਹ ਸਜ਼ਾ ਲਾਉਣੀ ਚਾਹੀਦੀ ਆ ਵੀ ਤੁਸੀਂ ਇੱਥੇ ਵੀਹ ਸਾਲ, ਘੱਟ ਤੋਂ ਘੱਟ ਵੀਹ ਸਾਲ ਤੁਸੀਂ ਨੇ ਇਲੈਕਸ਼ਨ ਨਹੀਂ ਲੜਨੀ, ਨਾ ਤੁਹਾਡੇ ਕੋਈ ਪਰਿਵਾਰਕ ਮੈਂਬਰ ਲੜੇ।
ਜੇਕਰ ਖੇਤਰੀ ਪਾਰਟੀ ਇਸੇ ਤਰ੍ਹਾਂ ਖਤਮ ਹੋ ਗਈ, ਫਿਰ ਪੰਜਾਬ ਨੂੰ ਸਾਂਭੇਗਾ ਕੌਣ? ਕਹਿੰਦੇ ਖੇਤਰੀ ਪਾਰਟੀ ਨੇ ਹੀ ਤਾਂ ਬਚਾਈ ਰੱਖਿਆ ਪੰਜਾਬ ਨੂੰ।
ਖੇਤਰੀ ਪਾਰਟੀ ਆ ਗਈ, ਇਹਨਾਂ ਦਾ ਪੰਜਾਬ ਦਾ ਬੇੜਾ ਗਰਕ ਕਰਿਆ। ਤੇ ਇਹਨਾਂ ਬਾਦਲ ਕਿਆਂ ਤੋਂ ਬਗੈਰ ਹੋਰ ਕੋਈ ਖੇਤਰੀ ਪਾਰਟੀ ਨਹੀਂ ਹੈਗੀ। ਸਿਮਰਨਜੀਤ ਸਿੰਘ ਮਾਨ ਦੀ ਖੇਤਰੀ ਪਾਰਟੀ ਹੁਣ ਜਿਹਨੂੰ ਲੋਕ ਚਾਹੁੰਦੇ ਨੇ। ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਦੀਪ ਸਿੱਧੂ ਨੇ ਤਿਆਰ ਕੀਤੀ ਸੀ, ਭਾਈ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਤੋਂ ਲੋਕਾਂ ਨੂੰ ਆਸਾਂ ਹੋ ਗਈਆਂ।
ਜਦੋਂ ਰਾਜ ਸੱਤਾ ਸੀ ਉਦੋਂ ਇਹਨਾਂ ਗੱਲਾਂ ਤੇ ਧਿਆਨ ਨਹੀਂ ਦਿੱਤਾ ਗਿਆ, ਸੱਤਾ ਤੋਂ ਬਾਹਰ ਹੋਏ ਸਾਰੀਆਂ ਗੱਲਾਂ ਯਾਦ ਆ ਗਈਆਂ। ਉਹਨਾਂ ਦੇ ਵਿੱਚ ਵੀ ਹੁਣ ਪਾੜਾ ਪੈ ਗਿਆ, ਦੋ ਧੜੇ ਬਣ ਗਏ, ਇੱਕ ਸੁਖਬੀਰ ਸਿੰਘ ਬਾਦਲ ਨਾਲ ਚੱਲਣ ਵਾਲਾ ਤੇ ਇੱਕ ਬਾਗੀ ਧੜਾ ਜਿਹਨੂੰ ਕਹਿ ਰਿਹਾ ਜਾ ਰਿਹਾ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰ ਚੁੱਕੇ ਆ। ਉਹ ਵੀ ਇਹ ਗੱਲ ਦਾ ਦਾਅਵਾ ਕਰ ਰਿਹਾ ਕਿ ਅਸੀਂ ਹੁਣ ਉਹਨਾਂ ਗੱਲਾਂ ਦੇ ਉੱਤੇ ਪਹਿਰਾ ਦੇਣਾ ਜਿਹੜਾ ਸਾਡੀਆਂ ਭੁੱਲਾਂ ਅਣਜਾਣੇ ਅਣਜਾਣੇ ਦੇ ਵਿੱਚ ਹੁੰਦੀਆਂ ਰਹੀਆਂ, ਉਹ ਅਸੀਂ ਦੁਬਾਰਾ ਗਲਤੀਆਂ ਦੁਹਰਾਉਣੀਆਂ ਨਹੀਂ, ਚਾਹੇ ਉਹ ਬੇਅਦਬੀ ਦੇ ਕਾਂਡ ਦੇ ਤੋਂ ਲੈ ਕੇ ਹੁਣ ਤੱਕ ਜੋ ਕੁਝ ਹੁੰਦਾ ਰਿਹਾ ਜਾਂ ਡੇਰਾ ਸਿਰਸਾ ਮੁਖੀ ਨੂੰ ਮਾਫੀ ਤੱਕ ਦਿੱਤੀ ਜਾਂਦੀ ਰਹੀ। ਕਹਿੰਦੇ ਉਹ ਸਾਰੀਆਂ ਗੱਲਾਂ ਦੇ ਉੱਤੇ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਉੱਥੇ ਕੋਈ ਚੱਜ ਦਾ ਅਕਾਲੀ ਫੂਲਾ ਸਿੰਘ, ਫਿਰ ਇਹਨਾਂ ਦੇ ਗਲ 'ਚ ਸੰਗਲ ਨਾ ਪਾਵੇ। ਇਹਨਾਂ ਨੇ ਜੋ ਗੁਰੂ ਸਾਹਿਬ ਦੀ ਜਦੋਂ ਬੇਅਦਬੀ ਇਹਨਾਂ ਦੇ ਰਾਜ ਦੇ ਵਿੱਚ ਹੋ ਗਈ, ਮੈਨੂੰ ਉਹਦੇ ਪਰੇ ਹੋਰ ਕੀ ਕੀ ਹੋ ਜੂ? ਜਦੋਂ ਸਾਡਾ ਗੁਰੂ ਸਾਹਿਬ ਜਿਹੜਾ ਇਸ਼ਟ ਆ, ਉਹਦੇ ਅੰਗ ਗਲੀਆਂ ਨਾਲੀਆਂ ਦੇ ਵਿੱਚ ਰੁਲ ਗਏ। ਇਹਨਾਂ ਦੀ ਸਰਕਾਰ ਦੇ ਹੁੰਦਿਆਂ ਉਹਨਾਂ ਨੇ ਲਲਕਾਰ ਕੇ ਕਿਹਾ ਵੀ ਅਸੀਂ ਤੁਹਾਡਾ ਗੁਰੂ ਲੈ ਕੇ ਚੱਕ ਕੇ, ਜੇ ਤੁਹਾਡੇ 'ਚ ਹਿੰਮਤ ਆ ਲੈ ਲਓ। ਦੁਰ ਫਿੱਟੇ ਮੂੰਹ ਇਹੋ ਜਿਹੀ ਸਰਕਾਰ ਦੇ, ਪੰਥਕ ਸਰਕਾਰ ਦੇ ਪੰਥਕ ਕਹਾਉਣ ਵਾਲਿਆਂ ਦੇ। ਅਸੀਂ ਤਾਂ ਜਦ ਦੇ ਰੌਲਾ ਪਾਉਂਦੇ ਸੀਗੇ, ਉਦੋਂ ਦੇ ਪੰਦਰਾਂ ਦੇ ਰੌਲਾ ਪਾਉਂਦੇ ਵੀ ਇਹਨਾਂ ਨੇ ਸਾਰਾ ਕੁਝ ਕਰਿਆ ਕਰਾਇਆ। ਉਦੋਂ ਕਹਿੰਦੇ ਸਾਡੇ ਤੁਹਮਤਾਂ ਲਾਉਂਦੇ ਨੇ, ਅੱਜ ਇਹ ਲਿਖਤੀ ਰੂਪ ਦੇ ਵਿੱਚ ਮੰਨ ਰਹੇ ਨੇ ਵੀ ਅਸੀਂ ਕੀਤਾ। ਫਿਰ ਇਹ ਹੈ ਜਿਹਨੂੰ ਤੱਕ ਉਹ ਸਜ਼ਾ ਹੋਣੀ ਚਾਹੀਦੀ ਜਿਹੜੀ ਦੁਨੀਆ ਯਾਦ ਰੱਖੇ।
ਬੰਨ੍ਹ ਕੇ ਕੋਰੜੇ ਮਾਰਨੇ ਚਾਹੀਦੇ ਨੇ, ਹਮੇਸ਼ਾ ਵਾਸਤੇ ਪੰਥ ਤੋਂ ਖਾਰਜ ਕਰਨਾ ਚਾਹੀਦਾ ਵੀ ਤੁਸੀਂ ਘਰੇ ਬਹਿ ਜਾਓ, ਤੁਹਾਡੀ ਕੋਈ ਲੋੜ ਨਹੀਂ ਹੈਗੀ। ਜਿਨ੍ਹਾਂ ਨੇ ਗੁਰੂ ਸਾਹਿਬ ਦਾ ਅਪਮਾਨ ਕੀਤਾ, ਇਹਨਾਂ ਦੇ ਲੀਡਰਾਂ ਤੋਂ ਕਰਾਉਣਾ ਕੀ ਹੈ? ਅਸੀਂ ਬਾਗੀ ਧੜਾ ਹੋਵੇ ਚਾਹੇ ਮੌਜੂਦਾ ਜਿਹੜਾ ਬਾਦਲ ਆ ਇਹ ਹੋਵੇ, ਇਹਨਾਂ ਨੇ ਹਮੇਸ਼ਾ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਇਹ ਕੀ ਕੌਮ ਨੂੰ ਸੇਧ ਦੇਣਗੇ? ਇਹ ਕੀ ਕਰਨਗੇ?
ਤੁਸੀਂ ਕਿਹਾ ਵੀ ਹੁਣ ਇਹ ਲਿਖਤੀ ਰੂਪ ਚ ਆਪ ਮੰਨਦੇ ਫਿਰਦੇ, ਅਸੀਂ ਤੇ ਪਹਿਲਾਂ ਹੀ ਕਹਿੰਦੇ ਸੀ। ਉਹ ਦੋ ਹਜ਼ਾਰ ਪੰਦਰਾਂ ਦਾ ਸਾਲ ਤੁਹਾਡੇ ਚੇਤਿਆਂ ਦੇ ਵਿੱਚ ਚੰਗੀ ਤਰ੍ਹਾਂ ਵਸਿਆ ਹੋਏਗਾ। ਉਦੋਂ ਤੁਸੀਂ ਅੱਖੀਂ ਕੀ ਕੀ ਉੱਥੇ ਵੇਖਿਆ ਜੋ ਜੋ ਚੱਲ ਰਿਹਾ ਸੀ ਹਕੂਮਤ ਦੇ ਦੌਰਾਨ, ਜਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਤੁਸੀਂ ਖੁਦ ਵੀ ਗਏ, ਮੋਰਚਾ ਲਾਇਆ ਉੱਥੇ?
ਦੇਖੋ, ਜਦੋਂ ਪੰਦਰਾਂ ਦੇ ਵਿੱਚ ਜਿਹੜਾ ਇਹ ਉੱਥੇ ਗਲੀਆਂ ਨਾਲੀਆਂ ਦੇ ਵਿੱਚ ਰੁਲਿਆ, ਤੇ ਫਿਰ ਜਿਹੜੇ ਇਨਸਾਫ ਮੰਗਦੇ ਸੀ ਉਸ ਵੇਲੇ ਨਾ ਸਰਕਾਰ ਸੀ, ਜਦੋਂ ਸਿੰਘਾਂ ਨੇ ਇਨਸਾਫ ਮੰਗਿਆ ਵੀ ਬੰਦੇ ਫੜੋ, ਕਹਿਣਾ ਹੀ ਵੀ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਉਲਟਾ ਇਹਨਾਂ ਨੇ ਬੰਦੇ ਤਾਂ ਕੀ ਫੜਨੇ ਸੀ, ਜਿਹੜੇ ਇਨਸਾਫ ਮੰਗਦੇ ਸੀ।
ਜੀ,
ਬਹਿਬਲ ਕੰਡਾ ਕਾਂਡ ਵਰਤਾਤਾ, ਉੱਥੇ ਦੋ ਸਿੰਘ ਸ਼ਹੀਦ ਕਰਤੇ, ਜਿਹੜੇ ਕੋਟਕਪੂਰੇ ਬੈਠੇ ਸੀ ਕੁੱਟ-ਕੁੱਟ ਕੇ ਉਹਨਾਂ ਨੇ ਸਿੰਬ ਲਾਤੀ, ਤੇ ਕਿਸੇ ਲੱਤਾਂ ਭੰਨੇ, ਕਿਸੇ ਦਾ ਕੁਛ ਤੋੜਿਆ, ਕਿਸੇ ਪਰਚੇ ਦਰਜ ਕਰੇ, ਗੱਡੀਆਂ ਭੰਨਤੀਆਂ, ਤੇ ਇਹਨਾਂ ਨੇ ਬਹੁਤ ਕੀਤਾ। ਉਸ ਸਾਰਾ ਕੁਛ ਅਸੀਂ ਦੇਖਿਆ ਜਿਹੜਾ ਹੈਗਾ, ਤੇ ਇਨਸਾਫ ਨਹੀਂ ਦਿੱਤਾ। ਅੱਜ ਇਹ ਲਿਖਤੀ ਰੂਪ ਦੇ ਵਿੱਚ ਮੰਨ ਰਹੇ ਨੇ ਵੀ ਹਾਂ ਅਸੀਂ ਕਰਿਆ। ਫਿਰ ਮੈਨੂੰ ਐਂ ਦੱਸੋ ਭਲਾ ਕਿਵੇਂ ਹੋਊਗਾ? ਇਹਨਾਂ ਦਾ ਭਲਾ ਹੋ ਜਾਊਗਾ? ਨਹੀਂ ਹੋਣਾ। ਇਹਨਾਂ ਨੇ ਇਹਨਾਂ ਦੇ ਰਾਜ ਦੇ ਵਿੱਚ ਜਿਹੜੇ ਕਹਿੰਦੇ ਸੀ ਪੰਥਕ ਆ, ਉਸ ਵੇਲੇ ਕਹਿੰਦੇ ਸੀ ਅਸੀਂ ਪੰਥਕ ਹਾਂ, ਸਾਡੇ ਤੋਂ ਬਿਨਾਂ ਕੋਈ ਹੋਰ ਪੰਥ ਹੈ ਨਹੀਂਗਾ। ਤੇ ਸਰਕਾਰ ਇਹਨਾਂ ਦੀ ਹੋਵੇ, ਤਾਕਤ ਇਹਨਾਂ ਕੋਲੇ ਹੋਵੇ, ਸੈਂਟਰ ਦੇ ਨਾਲ ਭਾਈਵਾਲੀ ਇਹਨਾਂ ਦੀ ਹੋਵੇ। ਉਸ ਵੇਲੇ ਤਾਂ ਸੈਂਟਰ ਨਾਲ ਘਿਓ ਖੋਚੜੀ ਸੀਗੇ, ਉਹ ਜੋ ਕੁਛ ਕਹਿੰਦੇ ਸੀ ਉਹ ਕੁਛ ਕਰਦੇ ਸੀਗੇ। ਤੇ ਅੱਜ ਸਾਰਾ ਕੁਛ ਇਹ ਆਪਦੇ ਮੂੰਹ ਦੇ ਨਾਲ ਕਹਿ ਰਹੇ ਨੇ, ਲਿਖਤੀ ਰੂਪ ਦੇ ਵਿੱਚ ਮੰਨ ਰਹੇ ਨੇ। ਫਿਰ ਮੈਂ ਤਾਂ ਕਹਿਣਾ ਵੀ ਇਹਨਾਂ ਨੂੰ ਉਹ ਸਜ਼ਾ ਮਿਲਣੀ ਚਾਹੀਦੀ ਜਿਹੜੀ ਦੁਨੀਆ ਦੇਖੇ। ਗੁਰੂ ਸਾਹਿਬ ਨੂੰ ਜਦੋਂ ਮਸੰਦ ਥਾਪੇ ਸੀਗੇ ਪਹਿਲਾਂ, ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਾਰ ਭੇਟਾ ਲੈ ਕੇ ਆਓ, ਪੰਥ ਵਾਸਤੇ ਤੁਸੀਂ ਕਾਰਜ ਕਰੋ, ਪਿੰਡਾਂ ਦੇ ਵਿੱਚ ਜਾਓ। ਫਿਰ ਜਦੋਂ ਉਹੀ ਮਸੰਦ ਜਿਹੜੇ ਥਾਪੇ ਸੀਗੇ ਗੁਰੂ ਸਾਹਿਬ ਨੇ, ਉਹ ਜਦੋਂ ਗੁਰੂ ਸਾਹਿਬ ਦੇ ਮਰਜ਼ਾਦਾ ਦੇ ਉਲਟ ਹੋ ਗਏ, ਨਾ ਆਪਦੇ ਘਰੇ ਕਾਰਪੇਟਾ ਰੱਖਣ ਲੱਗ ਗਏ ਜਾਂ ਆਪਦੀਆਂ ਮਨਮਰਜ਼ੀਆਂ ਕਰਨ ਲੱਗ ਗਏ। ਫਿਰ ਸੰਗਤ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜਿਹੜੇ ਤੁਸੀਂ ਮਸੰਦ ਥਾਪੇ ਸੀਗੇ ਇਹ ਤਾਂ ਐਂ ਕਰਦੇ ਨੇ। ਫਿਰ ਗੁਰੂ ਸਾਹਿਬ ਨੇ ਉੱਥੇ ਅਨੰਦਪੁਰ ਸਾਹਿਬ ਅੱਜ ਵੀ ਕੜਾਹਾ ਉਹ ਪਿਆ, ਗਰਮ ਕਰਕੇ ਸਾਰੇ ਉੱਥੇ ਵਿੱਚ ਸਿੱਟੇ, ਉੱਥੇ ਤੇਲ ਪਾ ਕੇ। ਤੇ ਇਹਨਾਂ ਨੂੰ ਵੀ ਇਸੇ ਤਰ੍ਹਾਂ ਕਰਨਾ ਚਾਹੀਦਾ ਜੀ ਉੱਥੇ ਪੰਥ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਹੋਵੇ। ਪਰ ਜਿਹੜਾ ਉੱਥੇ ਮੌਜੂਦਾ ਜਥੇਦਾਰ ਬੈਠਾ ਉਹ ਤਾਂ ਬਾਦਲ ਦੇ ਹੱਥ ਅੱਗੇ ਕਰੀ ਬੈਠਾ, ਉਹ ਕਿਹਨੂੰ ਸਜ਼ਾ ਦੇਊਗਾ?
ਤੁਹਾਨੂੰ ਲੱਗਦਾ ਹੈ ਕਿ ਫੈਸਲੇ ਸਖਤ ਆਉਣ ਦੀ ਉਮੀਦ ਘੱਟ ਹੈ?
ਬਿਲਕੁਲ ਨਹੀਂ ਹੈਗੀ, ਸਾਨੂੰ ਉਮੀਦ ਹੀ ਨਹੀਂ ਹੈਗੀ ਵੀ ਕੀ ਫੈਸਲੇ ਸਖਤ ਆਉਣਗੇ।
ਹੂੰ
ਅਕਾਲ ਤਖਤ ਸਾਹਿਬ ਦਾ ਜੇ ਜਥੇਦਾਰ ਹੁੰਦਾ, ਇਹਨਾਂ ਨੂੰ ਕਹਿੰਦਾ, ਚਾਹੇ ਬਾਗੀ ਧੜਾ ਸੀਗਾ ਚਾਹੇ ਮੌਜੂਦਾ ਬਾਦਲ ਆ, ਜਦੋਂ ਇਹ ਲਿਖਤੀ ਰੂਪ ਦੇ ਵਿੱਚ ਇਹਨਾਂ ਨੇ ਮੰਨ ਲਿਆ, ਇਹਨਾਂ ਨੂੰ ਇਹ ਸਜ਼ਾ ਲਾਉਣੀ ਚਾਹੀਦੀ ਆ ਵੀ ਤੁਸੀਂ ਇੱਥੇ ਵੀਹ ਸਾਲ, ਘੱਟ ਤੋਂ ਘੱਟ ਵੀਹ ਸਾਲ ਤੁਸੀਂ ਨੇ ਇਲੈਕਸ਼ਨ ਨਹੀਂ ਲੜਨੀ, ਨਾ ਤੁਹਾਡੇ ਕੋਈ ਪਰਿਵਾਰਕ ਮੈਂਬਰ ਲੜੇ। ਤੁਸੀਂ ਨੇ ਪੰਥ ਨਾਲ ਧੋਖਾ ਕੀਤਾ, ਸਿਰਫ ਤੁਸੀਂ ਸੇਵਾ ਕਰਨੀ ਹੈ ਗੁਰੂ ਦਰਬਾਰਾਂ ਦੀ।
ਫਿਰ ਇੱਕ ਧਿਰ ਇਹ ਵੀ ਕਹਿ ਰਹੀ ਹੈ ਕਿ ਜੇਕਰ ਖੇਤਰੀ ਪਾਰਟੀ ਇਸੇ ਤਰ੍ਹਾਂ ਖਤਮ ਹੋ ਗਈ ਫਿਰ ਪੰਜਾਬ ਨੂੰ ਸਾਂਭੇਗਾ ਕੌਣ? ਕਹਿੰਦੇ ਖੇਤਰੀ ਪਾਰਟੀ ਨੇ ਹੀ ਤਾਂ ਬਚਾਈ ਰੱਖਿਆ ਪੰਜਾਬ ਨੂੰ। ਉਹ ਚਾਹੇ ਬਾਗੀਆਂ ਦੇ ਵਿੱਚੋਂ ਕੁਝ ਗੱਲਾਂ ਆ ਰਹੀਆਂ ਨੇ, ਕੁਝ ਮੌਜੂਦਾ ਧਿਰ ਦੇ ਵਿੱਚੋਂ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਗੱਲ।
ਇਹ ਕਿੱਧਰੋਂ ਖੇਤਰੀ ਪਾਰਟੀ ਆ ਗਈ? ਇਹਨਾਂ ਦਾ ਪੰਜਾਬ ਦਾ ਬੇੜਾ ਗਰਕ ਕਰਿਆ ਤੇ ਇਹਨਾਂ ਬਾਦਲ ਕਿਆਂ ਤੋਂ ਬਗੈਰ ਹੋਰ ਕੋਈ ਖੇਤਰੀ ਪਾਰਟੀ ਨਹੀਂ ਹੈਗੀ। ਸਿਮਰਨਜੀਤ ਸਿੰਘ ਮਾਨ ਦੀ ਖੇਤਰੀ ਪਾਰਟੀ ਹੁਣ ਜਿਹਨੂੰ ਲੋਕ ਚਾਹੁੰਦੇ ਨੇ, ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਦੀਪ ਸਿੱਧੂ ਨੇ ਤਿਆਰ ਕੀਤੀ ਸੀ, ਭਾਈ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਤੋਂ ਲੋਕਾਂ ਨੂੰ ਆਸਾਂ ਹੋ ਗਈਆਂ।
ਹੂੰ ਹੂੰ
ਹੁਣ ਤਾਂ ਇਹ ਹੱਥ ਪੈਰ ਮਾਰਦੇ ਫਿਰਦੇ ਨੇ। ਇਹੀ ਇਹ ਖੇਤਰੀ ਖੁੱਤਰੀ ਪਾਰਟੀ ਕੋਈ ਨਹੀਂ।
ਹੂੰ
ਇਹਨਾਂ ਨੇ ਤਾਂ ਪੰਥ ਦੇ, ਪੰਜਾਬ ਤੇ ਪੰਥ ਦੀ ਪਿੱਠ ਦੇ ਵਿੱਚ ਛੁਰੇ ਮਾਰੇ ਨੇ। ਚਾਹੇ
ਜਿਹੜੀ ਇੱਕ ਨਵੀਂ ਖੇਤਰੀ ਪਾਰਟੀ ਬਣਨ ਦੀ ਚਰਚਾ ਚੱਲ ਰਹੀ ਹੈ, ਤੁਸੀਂ ਮਤਲਬ ਉਸ ਤੋਂ ਆਸ ਰੱਖਦੇ ਹੋ ਵੀ ਕੋਈ ਨਾ ਕੁਝ ਬਣ ਸਕਦਾ ਜੇ ਇਕੱਠੇ ਹੋ ਗਏ ਕੁਝ ਲੋਕ?
ਦੇਖੋ, ਜਿਹੜੇ ਪੁਰਾਤਨ ਨੇ ਜਿੰਨੇ ਵੀ ਨੇ ਹੈਗੇ ਇਹ ਇਹ ਬਾਦਲ ਧੜੇ ਵਾਲੇ ਸਾਰੇ, ਇਹ ਇਹ ਸਿਆਸਤ 'ਚ ਨਾ ਆਉਣ, ਨਾ ਇਹਨਾਂ ਨੂੰ ਨਾਲ ਰੱਖਿਆ ਜਾਵੇ। ਜਿਹੜਾ ਵੀ ਕੋਈ ਬਾਣੂ ਨਾਵਾਂ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ, ਮੇਰੀ ਉਹਨਾਂ ਨੂੰ ਇਹੀ ਅਪੀਲ ਹੋਊਗੀ, ਕਰਦਾ ਮੈਂ ਵੀ ਇਹਨਾਂ ਨੂੰ ਨਾਲ ਨਾ ਰਲਾਇਆ ਜਾਵੇ। ਅਤੇ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਆ, ਭਾਈ ਅੰਮ੍ਰਿਤਪਾਲ ਸਿੰਘ ਤੋਂ ਬਹੁਤ ਆਸਾਂ ਨੇ ਲੋਕਾਂ ਨੂੰ। ਉਹ ਸਾਰੇ ਨੌਜਵਾਨ ਜਿਹੜੇ ਨਵੇਂ ਨੇ, ਜਿਹੜੇ ਪੰਥ ਦਰਦੀ ਨੇ, ਉਹਨਾਂ ਨੂੰ ਨਾਲ ਲੈ ਕੇ ਜਿਹੜੀ ਪੰਜਾਬ ਦੀ ਸੱਤਾ ਉਹ ਉਹ ਵੀ ਲੜਨੀ ਚਾਹੀਦੀ ਹੈ ਸਿਆਸੀ ਪਾਰਟੀ। ਅਤੇ ਜਿਹੜੀ ਅਕਾਲੀ ਦੂਸਰਾ ਸ਼੍ਰੋਮਣੀ ਕਮੇਟੀ ਆ, ਇਹ ਉਹ ਵੀ ਬਾਦਲ ਕਿਆਂ ਨੂੰ ਜਿੰਨਾ ਚਿਰ ਅਸੀਂ ਉਹਨਾਂ ਵਿੱਚੋਂ ਕੱਢਦੇ ਨਹੀਂ ਨਾ, ਓਨਾ ਚਿਰ ਕੋਈ ਰਾਸ ਨਹੀਂ ਆਉਂਦਾ ਕੰਮ।
ਜੀ।
ਇਹ ਹੁਣ ਸਿਰਫ ਇੱਕ ਸਿਆਸੀ ਡਰਾਮਾ, ਮੇਰੇ ਹਿਸਾਬ ਨਾਲ ਤਾਂ ਸਿਆਸੀ ਡਰਾਮਾ ਚੱਲ ਰਿਹਾ ਬਾਗੀ ਧੜਾ, ਕਿਉਂਕਿ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਸਿਰ 'ਤੇ ਨੇ, ਇਹਨਾਂ ਨੂੰ ਪਤਾ ਵੀ ਅਸੀਂ ਜਿੱਤਣਾ ਕੋਈ ਨਹੀਂ।
ਹੂੰ ਜੀ।
ਹੁਣ ਇਹ ਹੱਥ ਪੈਰ ਮਾਰਦੇ ਬਾਗੀ ਧੜਾ ਬਣ ਗਿਆ। ਜਦੋਂ ਇਲੈਕਸ਼ਨ ਆਉਣ ਲੱਗ ਗਏ ਨੇ ਇਕੱਠੇ ਹੋ ਜਾਣਾ, ਫਿਰ ਡਰਾਮੇ ਨੇ ਕਈ ਵਾਰੀ ਇਕੱਠੇ ਹੋਏ ਨੇ। ਮੈਨੂੰ ਇਹ ਦੱਸੋ, ਚੰਦੂ ਮਾਜਰਾ ਕਈ ਵਾਰੀ ਭੱਜਿਆ, ਜੰਗੀਰੋ ਕਈ ਵਾਰੀ ਭੱਜ ਗਈ ਆ, ਫਿਰ ਰਲ ਜਾਂਦਾ, ਫਿਰ ਹੁਣ ਦੁਬਾਰੇ ਫਿਰ ਵੱਖ ਹੋ ਗਏ।
ਪਰ ਜਿੰਨਾ ਪਾੜਾ ਅੱਜ ਦਿਖ ਰਿਹਾ ਉਸ ਹਿਸਾਬ ਨਾਲ ਤੁਹਾਨੂੰ ਲੱਗਦਾ ਦੁਬਾਰਾ ਹੋ ਸਕਦੇ ਦੁਬਾਰਾ ਇਕੱਠੇ?
ਇਹਨੇ ਇਹਨਾਂ ਦਾ ਕੋਈ ਦੀਨ ਧਰਮ ਹੀ ਨਹੀਂ ਹੈਗਾ ਇਹਨਾਂ ਦਾ।
ਹੂੰ
ਇਹਨਾਂ ਦਾ ਕਿਹੜਾ ਦੀਨ ਧਰਮ ਆ? ਕੁਰਸੀ ਦੀ ਖਾਤਰ ਇਹ ਗਧੇ ਨੂੰ ਵੀ ਪਿਓ ਕਹਿ ਦਿੰਦੇ ਨੇ, ਥੁੱਕ ਕੇ ਚੱਟਣ ਵਾਲੇ ਬੰਦੇ ਨੇ ਸਾਰੇ ਇਹ। ਇਹਨਾਂ ਵਿੱਚ ਜ਼ਬਾਨ ਵਾਲਾ ਬੰਦਾ ਕਿਹੜਾ ਗਾ, ਪਹਿਲਾਂ ਮੈਨੂੰ ਦੱਸੋ ਤਾਂ ਸਹੀ, ਇੱਕ ਵੀ ਦਿਖਾ ਦਿਓ ਜਿਹੜਾ ਖਰਾ ਉਤਰਿਆ ਹੋਵੇ। ਇਸ ਕਰਕੇ ਸਾਨੂੰ ਇਹਨਾਂ ਦੇ ਕਿਸੇ ਤੇ ਵੀ ਇਤਬਾਰ, ਲੋਕ ਸਾਰੇ ਸਾਨੂੰ ਕਿ ਸਾਰੇ ਪੂਰੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਸਿੱਖ ਪੰਥ ਆ, ਕਿਸੇ ਨੂੰ ਇਹਨਾਂ ਦੇ ਇਤਬਾਰੀ ਕੋਈ ਨਹੀਂ ਹੈਗੀ। ਲੋਕਾਂ ਨੂੰ ਸਾਰਾ ਸੀਸਾ ਦਿਸ ਗਿਆ। ਪਹਿਲਾਂ ਤਾਂ ਅਸੀਂ ਕਹਿੰਦੇ ਹੁੰਦੇ ਤੇ ਲੋਕਾਂ ਨੂੰ ਵੀ ਇਹਨਾਂ ਨੇ ਕਰਿਆ, ਹੁਣ ਇਹ ਆਪ ਮੰਨ ਗਿਆ ਵੀ ਸਾਥੋਂ ਹੋਈਆਂ ਨੇ। ਲੋਕ ਇਹਨਾਂ ਨੂੰ ਹੁਣ ਛੇਤੀ ਛੇਤੀ ਮੂੰਹ ਨਹੀਂ ਲਾਉਂਦੇ। ਹੁਣ ਜਿਹੜਾ ਕੁਛ ਮਰਜ਼ੀ ਜਿੱਥੇ ਮਰਜ਼ੀ ਭੱਜ ਲੈਣਾ। ਹਜੇ ਤਾਂ ਇਹਨਾਂ ਦਾ ਬੁਰਾ ਹਾਲ ਹੋਰ ਹੋਣਾ, ਕਿਉਂਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬੇਅਦਬੀ ਕਰਾਈ ਆ, ਇਹਨਾਂ ਦੇ ਰਾਜ ਦੇ ਵਿੱਚ ਹੋਈ ਆ। ਗੁਰੂ ਸਾਹਿਬ ਦੇ ਅੰਗ ਗਲੀਆਂ ਨਾਲੀਆਂ ਦੇ ਵਿੱਚ ਰੋਲੇ ਗਏ ਨੇ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਜਿਹੜੇ ਸਿੱਖ ਨੇ ਉਹਨਾਂ ਦੇ ਹਿਰਦੇ ਛਲਣੀ ਹੋ ਜਾਂਦੇ ਨੇ ਜਦੋਂ ਇਹ ਗੱਲ ਸਾਡੇ ਸਾਹਮਣੇ ਆਉਂਦੀ ਵੀ ਅਸੀਂ ਦੇਖਦੇ ਹਾਂ ਵੀ ਗੁਰੂ ਸਾਹਿਬ ਦੇ ਅੰਗ ਪਾਟੇ ਪਏ ਨੇ। ਉਹ ਕਿਹੜਾ ਸਿੱਖ ਆ ਜਿਹੜਾ ਨਹੀਂ ਰੋਇਆ ਹੋਊਗਾ? ਇਸ ਕਰਕੇ ਇਹਨਾਂ ਦਾ ਬੁਰਾ ਹਾਲ ਹੋਣਾ। ਗੁਰੂ ਸਾਹਿਬ ਦੇ ਬੇਅਦਬੀ ਹੋਈ ਆ, ਇਹਨਾਂ ਨੇ ਕਰਾਈ ਆ, ਇਹ ਆਪ ਮੰਨ ਗਏ। ਹੁਣ ਜਿਹੜੇ ਪੰਜ ਜਿਹੜਾ ਲੋਕ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹਨਾਂ ਨੂੰ ਕਦੇ ਵੀ ਮੂੰਹ ਨਾ ਲਾਉਣਾ।